ਹਾਂਜੀ ਪਿਆਰਿਓ, ਗੱਲਾਂ ਸੁਣਿਓ ਬਾਬਾ ਜੀ ਦੀਆਂ, ਇਹਨਾਂ ਦੀਆਂ ਗੱਲਾਂ ਸੱਚੀਆਂ ਨੇ ਤੇ ਅਮਲ ਕਰਨ ਵਾਲੀਆਂ ਨੇ, ਤੇ ਸੁਣ ਕੇ ਸਾਰੇ ਜ਼ਰੂਰ ਸਾਰੇ ਸ਼ੇਅਰ ਕਰਿਓ।
ਕਹਿੰਦੇ ਜਦੋਂ ਤੇਰਾ ਸੰਸਕਾਰ ਹੋਵੇਗਾ ਹੇ ਬੰਦੇ, ਉਸ ਵੇਲੇ ਤੈਨੂੰ ਤਿੰਨ ਚੀਜ਼ਾਂ ਲੁੱਟਣਗੀਆਂ। ਪਹਿਲਾਂ ਸਭ ਤੋਂ ਤੇ ਤੇਰੇ ਘਰ ਦੇ ਲੁੱਟਣਗੇ, ਇਹ ਵੱਡੇ ਚੋਰ ਨੇ। ਅਜੇ ਬਾਪੂ ਚਾਰ ਸਾਲ ਕੱਢਦਾ ਹੁੰਦਾ ਤੇ ਪਹਿਲੋਂ ਗੇੜੇ ਕੱਢਦੇ ਰਹਿੰਦੇ ਵੀ ਗੂਠਾ ਲਵਾ ਲਈਏ। ਉਹ ਜਿੰਨੇ ਦੋ ਨੰਬਰ ਦੇ ਧੰਦੇ ਕਰਦੇ ਆ, ਪੁੱਠੇ ਸਿੱਧੇ ਕੰਮ, ਲੋਕਾਂ ਦੇ ਬੱਚੇ ਮਰਨ ਦੇ ਆ, ਤੇ ਅਸੀਂ ਕਮਾਈਆਂ ਕਰਨ ਦੇ ਆ, ਪਰ ਗੁਰਬਾਣੀ ਛਿੱਲ ਲਾਹ ਦਿੰਦੀ ਆ। ਸਿਰ ਮੰਗਦੀ ਮਾਰੇ ਕਹਿੰਦੇ ਬੰਦਾ ਬਣ ਜਾ ਓਏ, ਓਏ ਕਮਲਿਆ, ਜਿਹੜੀ ਜਾਇਦਾਦ ਤੂੰ ਇਕੱਠੀ ਕਰਨ ਦਿਆਂ, ਜਿੱਦਣ ਤੈਨੂੰ ਸੱਦਾ ਆਇਆ ਨਾ, ਘਰ ਘਰ ਇਹੋ ਪਹੁੰਚਾ ਸਦੜੇ ਨਿਤ ਪਵਨ, ਸੱਦਨ ਹਾਰਾ ਸਿਮਰੀਐ ਨਾਨਕ ਸੇ ਦੇਹ ਹਵਨ। ਉਹ ਦਿਨ ਸਾਰਿਆਂ ਦੇ ਘਰੇ ਆਉਣਾ। ਕੋਈ ਵੀਹ ਸਾਲ ਦਾ ਮਰਨ ਦਿਆ, ਕੋਈ ਪੰਜਾਹ ਦਾ, ਕਈ ਨੱਬੇ ਦੇ ਮੰਜੇ ਤੇ ਪਏ, ਮੌਤ ਮੰਗਦੇ ਆਉਂਦੀ ਨਹੀਂ। ਆਖੋ ਸਤਨਾਮ। ਇੱਥੇ ਨਹੀਂ ਰਹਿਣਾ ਕਿਸੇ ਨੇ, ਇੱਥੇ ਤਿੰਨ ਹੀ ਰਹਿਣੇ, ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ, ਕਹੋ ਨਾਨਕ ਇਹ ਜਗਤ ਮੈਂ ਕਿਨ ਜਪਿਓ ਗੁਰਮੰਤ। ਮੇਰੇ ਹਜ਼ੂਰ ਦੀ ਬਾਣੀ ਕਹਿੰਦੀ ਜਿਹੜਾ ਗੁਰੂ ਦਾ ਬਚਨ ਹੈ ਨਾ, ਤੁਸੀਂ ਸਵੇਰ ਦੇ ਬੈਠੇ ਆ, ਜਥੇ ਬਦਲ ਰਹੇ ਪਰ ਤੁਸੀਂ ਉੱਥੇ ਬੈਠੇ।
ਹਾਂਜੀ, ਜਿਨ੍ਹਾਂ ਨੂੰ ਗੱਲਾਂ ਵਧੀਆ ਲੱਗੀਆਂ ਜ਼ਰੂਰ ਸ਼ੇਅਰ ਕਰਿਓ ਇਸ ਚੈਨਲ ਨੂੰ, ਚੈਨਲ ਨੂੰ ਫੋਲੋ ਜ਼ਰੂਰ ਕਰ ਲਿਓ ਸਾਰੇ।